ਸਾਰਿਆਂ ਨੂੰ ਹੀ ਨਮਸਕਾਰ ਜੀ। ਤੇ ਅੱਜ ਦੀ ਕਥਾ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਤੁਸੀਂ ਗੁਰਮੁਖ ਸਿੰਘ ਜੀ ਪਾਸੋਂ ਕੋਈ ਵੀ ਦੁਖੀ ਵਿਅਕਤੀ ਆਪਣੇ ਦੁੱਖ ਦੱਸ ਕੇ ਉਹਨਾਂ ਦਾ ਹੱਲ ਪਾ ਸਕਦਾ ਹੈ ਜੀ, ਦੁੱਖ ਸੁੱਖ ਕਰ ਸਕਦਾ ਹੈ। ਤੇ ਤੁਸੀਂ ਜਾਣਦੇ ਹੋ ਸਾਰੇ ਬਈ ਬਈ ਅਸੀਂ ਕੋਈ ਵੀ ਬੰਦਾ ਜਦੋਂ ਗੱਲ ਕਰਦਾ ਉਹਦੀ ਰਿਕਾਰਡਿੰਗ ਲਾ ਲੈਂਦੇ ਆ, ਤਾਂ ਕਿ ਬਾਅਦ 'ਚ ਉਹਦੇ ਵਿੱਚੋਂ ਜਿਹੜੀ ਵਧੀਆ ਚੀਜ਼ਾਂ ਨੇ ਉਹ ਤੁਹਾਨੂੰ ਦੱਸ ਸਕੀਏ। ਜੇ ਕਿਸੇ ਬੰਦੇ ਦਾ ਦੁੱਖ ਹੱਲ ਹੁੰਦਾ, ਉਹ ਖੁਸ਼ ਹੁੰਦਾ, ਉਹ ਤੁਹਾਨੂੰ ਅਸੀਂ ਦਰਸਾ ਸਕੀਏ ਜੀ। ਅਤੇ ਐਸੇ ਤਰ੍ਹਾਂ ਤੁਸੀਂ ਵੀ ਕੋਈ ਵੀ ਗੁਰਮੁਖ ਸਿੰਘ ਜੀ ਪਾਸੋਂ ਆਪਣਾ ਹੱਥ ਦਿਖਾ ਕੇ ਕੋਈ ਵੀ ਤੁਹਾਡੇ ਗ੍ਰਹਿ ਨਕਸ਼ਤਰ ਖਰਾਬ ਚੱਲ ਰਹੇ ਨੇ ਉਹਨਾਂ ਦਾ ਹੱਲ ਪਾ ਸਕਦਾ ਜੀ। ਕੋਈ ਤੁਹਾਨੂੰ ਬਿਮਾਰੀ ਆ ਉਹਨਾਂ ਦੀ ਦਵਾਈ ਤਿੰਨ ਦਿਨਾਂ ਦੀ ਫ੍ਰੀ ਹੈ ਜੀ। ਅਤੇ ਸਾਨੂੰ ਪਤਾ ਵੀ ਜਦੋਂ ਅਸੀਂ ਵੀਡੀਓ ਪਾਉਂਦੇ ਆ ਇਹਦੇ ਵਿੱਚ ਕਈ ਵਾਰ ਕੁਛ ਗੱਲਾਂ ਸਮਝ ਨਹੀਂ ਆਉਂਦੀ, ਵਿੱਚ ਸ਼ੋਰ ਆ ਜਾਂਦਾ, ਪਿੱਛੇ ਬਾਈਕਾਂ ਹੋਰਨ ਆ ਜਾਂਦੇ ਨੇ, ਪਰ ਸਾਨੂੰ ਬੰਦੇ ਕਹਿੰਦੇ ਨੇ ਬਈ ਤੁਸੀਂ ਵੀਡੀਓ ਪਾਇਆ ਕਰੋ, ਫਿਰ ਵੀ ਬਈ ਦੱਸੇ ਕਰੋ, ਤਾਂ ਕਰਕੇ ਅਸੀਂ ਪਾਈ ਜਾਂਦੇ ਆ ਬਈ ਜਿਵੇਂ ਮਰਜ਼ੀ ਚਲੋ ਔਖਾ ਸੌਖਾ ਹੋ ਕੇ ਪੰਜ ਮਿੰਟ ਦੀ, ਛੇ ਮਿੰਟ ਦੀ ਇੱਦਾਂ ਆਪਾਂ ਪਾ ਦਈਏ ਬਈ ਕਿਸੇ ਬੰਦੇ ਦਾ ਭਲਾ ਹੋ ਜਾਵੇ ਜੀ। ਅਤੇ ਐਸੇ ਨਾਲ ਹੀ ਹੁਣ ਆਪਾਂ ਇਸ ਦੀ ਵੀਡੀਓ ਸ਼ੁਰੂ ਕਰਨ ਲੱਗੇ ਆ ਜੀ। ਅਤੇ ਤੁਸੀਂ ਆਪ ਗੁਰਮੁਖ ਸਿੰਘ ਜੀ ਪਾਸੋਂ ਸ਼ਰਵਣ ਕਰੋ ਜੀ ਸ਼ੁੱਕਰਵਾਰ ਦੀ ਕਥਾ। ਨਮਸਕਾਰ ਜੀ ਮਹਾਰਾਜ।
ਨਮਸਕਾਰ ਜੀ, ਨਮਸਕਾਰ ਚਰਨਜੀਤ ਸਿੰਘ ਜੀ।
ਅੱਜ ਜੀ ਫੇਰ ਸ਼ੁੱਕਰਵਾਰ ਬਾਰੇ ਦੱਸੋ ਜੀ, ਸ਼ੁਕਰਾਚਾਰਿਆ ਜੀ ਬਾਰੇ, ਪਹਿਲਾਂ ਉਹਨਾਂ ਬਾਰੇ, ਗ੍ਰਹਿ ਬਾਰੇ ਦੱਸੋ ਜੀ।
ਇਹ ਚਰਨਜੀਤ ਸਿੰਘ ਜੀ ਗੱਲ ਇਹ ਹੈ, ਜਿਹੜਾ ਸ਼ੁੱਕਰ ਆ, ਇਹਦਾ ਪਤਾ ਕਿਵੇਂ ਲੱਗਦਾ ਵੀ ਸ਼ੁੱਕਰ ਡਾਊਨ ਹੋ ਗਿਆ?
ਹਾਂਜੀ।
ਸਾਰਿਆਂ ਨਾਲੋਂ ਬੜੀ ਗੱਲ ਆ, ਉਹਦਾ ਧੰਦਾ ਚੌਪਟ ਸਾਰਾ ਕੁਝ ਬੰਦ ਹੋ ਜਾਣਾ।
ਅੱਛਾ ਜੀ।
ਸ਼ੁੱਕਰ ਕੰਮ ਦਾ ਕਾਰਕ ਆ, ਕਿਉਂਕਿ ਸ਼ੁੱਕਰ ਗ੍ਰਹਿ ਨੇ ਰਿਟਰਨ ਦੇਣੀ ਆ, ਆਪਾਂ ਨੂੰ ਮਿਹਨਤ ਦਾ ਫਲ ਦੇਣਾ। ਜੇ ਆਪਾਂ ਘਰੇ ਬੈਠੇ ਆ, ਮੰਨ ਲਓ ਸ਼ੁੱਕਰ ਖਰਾਬ ਆ, ਕਿਉਂਕਿ ਬਾਹਰ ਨਹੀਂ ਨਿਕਲ ਰਿਹਾ, ਬਾਹਰ ਦਾ ਕਾਰਕ ਸ਼ੁੱਕਰ ਆ।
ਅੱਛਾ ਜੀ। ਹਾਂਜੀ।
ਉਹ ਸ਼ੁੱਕਰਾਚਾਰੀਆ ਰਾਖਸ਼ ਹੋਏ ਨੇ ਮਹਾਰਾਜ ਕਹਿੰਦੇ।
ਅੱਛਾ ਜੀ।
ਜਿਹੜਾ ਸ਼ੁੱਕਰ ਗ੍ਰਹਿ ਆ, ਸ਼ਨੀ ਦੇਵ ਇਹਨਾਂ ਦੇ ਗੁਰੂ ਨੇ।
ਹਾਂਜੀ।
ਸ਼ੁੱਕਰ ਜਦੋਂ ਪ੍ਰੋਪਰ ਮਤਲਬ ਵਧੀਆ ਚੱਲਦਾ, ਵਧੀਆ ਫਲ ਦਿੰਦਾ, ਤਾਂ ਉਹਨੇ ਜਦੋਂ ਬਾਹਰ ਜਾਣਾ, ਉਹਨੇ ਦੁਖੀ ਹੋ ਕੇ ਘਰ ਨਹੀਂ ਆਉਣਾ।
ਹਾਂਜੀ।
ਉਹ ਉੱਚ ਦਾ ਵਧੀਆ ਮਤਲਬ ਫਲ ਦਿੰਦਾ ਨਾ, ਬਹੁਤਾ ਉੱਚ ਦਾ ਵੀ ਨਹੀਂ ਚਾਹੀਦਾ। ਓਮ ਸਮ ਸ਼ੁੱਕਰਾਏ ਨਮः, ਬਈ ਮਤਲਬ ਬਰਾਬਰ ਚਾਹੀਦਾ ਨਾ, ਤਿੰਨ ਕਾਲਾਂ ਦੇ ਵਿਚਾਲੇ, ਭੂਤਕਾਲ, ਵਰਤਮਾਨ ਕਾਲ, ਭਵਿੱਖ ਕਾਲ।
ਹਾਂਜੀ। ਹਾਂਜੀ।
ਸਮ ਹੁੰਦਾ ਜਿਹੜਾ ਵਰਤਮਾਨ ਕਾਲ।
ਠੀਕ ਹੈ ਜੀ।
ਤੇ ਉਸ ਕਰਕੇ ਸ਼ੁੱਕਰ ਦਾ ਜਿਹੜਾ ਸਭ ਨਾਲੋਂ ਬੜਾ ਦਾਨ ਚਿੱਟਾ ਤੇ ਪਾਣੀ ਨਾਲ ਲਿੰਕ ਆ।
ਹਾਂਜੀ। ਤੇ ਕੋਈ ਉਪਾਅ ਜੀ ਇਹਨਾਂ ਦਾ ਜਿਹੜਾ ਜਿਹਦੇ ਨਾਲ ਇਹ ਛੇਤੀ ਖੁਸ਼ ਹੋ ਜਾਂਦੇ ਨੇ, ਛੇਤੀ ਵਧੀਆ ਫਲ ਦਿੰਦੇ ਨੇ ਬੰਦੇ ਨੂੰ?
ਤੇ ਵਧੀਆ ਸਵਾਲ ਆ ਚਰਨਜੀਤ ਬਾਈ। ਤੇ ਸ਼ੁੱਕਰ ਜਿਹੜੇ ਨੇ ਇਹ ਕਹਿਲਾ ਮਤਲਬ ਲਕਸ਼ਮੀ ਉੱਤੇ ਵੱਧ ਡਿਪੈਂਡ ਕਰਦੇ ਨੇ। ਧਨ ਦੌਲਤ ਉਹਨੂੰ, ਪੁੱਤਰ, ਸੰਤਾਨ, ਨੌਕਰੀ, ਜੋ ਵੀ ਹੈ ਨਾ ਵਿਵਸਥਾ ਸੁੱਖ ਦੀਆਂ ਇਹ ਦਿੰਦੇ ਨੇ ਸ਼ੁੱਕਰ ਗ੍ਰਹਿ। ਤੇ ਕਿਸੇ ਵੀ ਕੋਹੜੀ ਨੂੰ ਮਤਲਬ ਚਾਹੇ ਹਸਪਤਾਲ ਚਲੇ ਜਾਓ, ਕੋਹੜੀਆਂ ਦੇ ਵੀ ਹਸਪਤਾਲ ਹੁੰਦੇ ਨੇ, ਮਤਲਬ ਜਿਹਨੂੰ ਦੁੱਖ ਹੋਵੇ ਉਹਨੂੰ ਖੀਰ ਖਿਲਾਓ।
ਹਾਂਜੀ। ਹਾਂਜੀ। ਅੱਛਾ ਜੀ।
ਸ਼ੁੱਕਰਵਾਰ ਨੂੰ।
ਠੀਕ ਹੈ ਜੀ।
ਉਹ ਪੇਸ਼ੈਂਟ ਨੂੰ ਦੁੱਧ ਦਿਓ, ਕੋਈ ਵੀ ਤਾਕਤ ਵਾਲੀ ਚੀਜ਼ ਦਿਓ, ਤੁਹਾਡਾ ਤਾਕਤ ਵਾਲਾ ਸ਼ੁੱਕਰ ਬਣ ਜਾਣਾ ਜਿਹਨੂੰ ਕੋਈ ਹਰਾ ਨਹੀਂ ਸਕਦਾ। ਤੇ ਜਿਹੜਾ ਸ਼ੁੱਕਰ ਮਹਾਰਾਜ ਜੀ ਸੀ, ਇਹ ਜਿਵੇਂ ਸ਼ੁੱਕਰ ਦਾ ਆਪਾਂ ਨੇ ਹੀਰਾ ਦੱਸਿਆ ਨਾ, ਜਾਂ ਉਹ ਆਪਣੇ ਯੰਤਰ ਨੇ ਜਿਹੜੇ, ਉਹ ਆਪ ਸ਼ੁੱਕਰ ਜਿਹੜੇ ਸ਼ੁੱਕਰੇ ਗ੍ਰਹਿ ਸੀਗੇ ਜੀ, ਉਹ ਹੀਰੇ ਬੀਜਦੇ ਸੀਗੇ।
ਹਾਂਜੀ ਹਾਂਜੀ।
ਦੇਖ ਕਿੰਨੇ ਉਹਦੇ ਕੋਲ ਹੀਰਾ ਹੋਊਗਾ।
ਅੱਛਾ ਜੀ। ਹਾਂਜੀ।
ਇੱਕ ਤਾਂ ਪਹਾੜਾਂ ਚੋਂ ਨਿਕਲਦਾ, ਇੱਕ ਪਾਣੀ ਚੋਂ ਨਿਕਲਦਾ, ਮਤਲਬ ਉਹੀ ਚੀਜ਼ ਜਿਹੜੇ ਸ਼ੁੱਕਰ ਗ੍ਰਹਿ ਸੀਗੇ ਤੇ ਉਹ ਰੱਬ ਕੋਲੋਂ ਐਡਾ ਬੜਾ ਬੰਦਗੀ ਕਰੀ ਉਹਨਾਂ ਨੇ ਪੁੱਠੇ ਲਮਕ ਕੇ।
ਹਾਂਜੀ। ਅੱਛਾ ਜੀ।
ਜਦੋਂ ਆਪਣੇ ਤੇ ਦੁੱਖ ਆਉਂਦਾ ਤਾਂ ਦੁੱਖ ਦਾ ਅੰਤ ਹੋ ਜਾਂਦਾ ਹੈ ਨਾ, ਫਿਰ ਉਹ ਸੁੱਖ ਦਿੰਦਾ ਸ਼ੁੱਕਰ।
ਹਾਂਜੀ। ਠੀਕ ਹੈ ਜੀ।
ਤੇ ਹੀਰਾ ਨਗ ਪਾਉਣਾ ਚਾਹੀਦਾ ਚੀਚੀ ਦੇ ਵਿੱਚ। ਸ਼ੁੱਕਰ ਜਿਹੜਾ ਬੁੱਧੀ ਦਾ ਕਾਰਕ ਵੀ ਆ, ਬੁੱਧਵਾਰ ਤਾਂ ਹੈਗਾ ਹੀ ਹੈ। ਹੁਣ ਤੇਰੇ ਕੋਲ ਸਭ ਕੁਝ ਆ ਗਿਆ, ਜੇ ਤੇਰੇ ਕੋਲ ਬੁੱਧੀ ਨਹੀਂ ਫੇਰ ਵੀ ਕੰਮ ਖਰਾਬ ਆ।
ਹਾਂਜੀ।
ਠੀਕ ਆ ਜੀ। ਤੇ ਕਿਸੇ ਭੁੱਖੇ ਨੂੰ ਪਾਣੀ ਦੀ, ਪਾਣੀ ਇੱਕ ਫ੍ਰੀ ਆ ਮਹਾਰਾਜ ਜੀ ਨੇ ਵੈਸੇ ਇਹ ਚੀਜ਼ਾਂ ਫ੍ਰੀ ਨੇ, ਪੰਜ ਤੱਤ ਨੇ ਜਿਹੜਾ ਅਗਨੀ ਹੈ ਨਾ, ਵਾਯੂ ਜਾਂ ਜਲ, ਇਹ ਪੰਜ ਨੇ।
ਹਾਂਜੀ।
ਜੇ ਆਪਾਂ ਕਿਸੇ ਨੂੰ ਸਕੂਨ ਦਿੰਨੇ ਆ ਅੰਦਰੋਂ, ਇੱਕ ਤਾਂ ਹੁੰਦਾ ਮਤਲਬ ਨੂੰ, ਉਹਨੂੰ ਇਹ ਕਹਿ ਕੇ ਦੇਣਾ ਮਹਾਰਾਜ ਸਾਨੂੰ ਸੁੱਖ ਬਾਅਦ ਚ ਦਿਓ, ਪਹਿਲਾਂ ਇਹਨੂੰ ਸੁੱਖ ਦਿਓ। ਭਿਖਾਰੀ ਸ਼ੁੱਕਰ ਆ ਜਿਹੜਾ ਭਿਖਾਰੀ ਇੱਕ ਮੰਗਣ ਦਾ ਕੰਮ ਕਰਦਾ, ਫਿਰ ਜਦੋਂ ਨੀਚ ਦਾ ਹੋ ਜਾਂਦਾ ਉਹਨੇ ਲੋਕਾਂ ਮੂਹਰੇ ਥੋੜੀ ਇੱਜ਼ਤ ਸੁੱਟ ਦੇਣੀ ਆ ਵੀ ਦੇਖ ਮੈਂ ਮੰਗਦਾ ਫਿਰਦਾ।
ਹਾਂਜੀ।
ਜੇ ਉਹਦੇ ਨਾਲ ਕੇਤੂ ਲੱਗ ਗਿਆ, ਫਿਰ ਉਹਨੇ ਸ਼ਰਾਬ ਪੀ ਕੇ ਬੋਲਣਾ ਨਸ਼ਾ ਕਰਕੇ, ਉਹਦਾ ਵੀ ਸ਼ੁੱਕਰ ਖਰਾਬ ਹੁੰਦਾ।
ਅੱਛਾ ਜੀ। ਅੱਛਾ ਜੀ।
ਜਿਵੇਂ ਸਰਸਵਤੀ ਆ ਨਾ, ਉਹਨੇ ਪੀ ਕੇ ਭੌਂਕਣਾ ਗਲਤ ਹੋ ਜਾਂਦਾ ਨਾ, ਕਿਉਂਕਿ ਸਰਸਵਤੀ ਹੈ ਜਿਹੜੀ ਉਹ ਪਵਿੱਤਰ ਆ, ਇੱਕ ਪਾਕ ਆ, ਚਿੱਟੀ ਚੀਜ਼ ਆ ਜਮਾ, ਉਹਦੇ ਕੋਲ ਉੱਤੇ ਦਾਗ ਨਹੀਂ, ਕੋਈ ਕਲੰਕ ਨਹੀਂ ਗਿਆ, ਉਹ ਦੇਵੀ ਐਸੀ ਆ ਜਿਹੜੀ ਜੀਵ ਦੀ।
ਹਾਂਜੀ। ਅੱਛਾ ਜੀ।
ਠੀਕ ਆ ਜੀ, ਹੋਰ ਕੋਈ ਸਵਾਲ?
ਹੋਰ ਜੀ ਫੇਰ ਮਤਲਬ ਸੋਮਵਾਰ ਦਾ ਵੀ ਚਿੱਟਾ ਦਾਨ ਹੁੰਦਾ ਅਤੇ ਸ਼ੁੱਕਰਵਾਰ ਦਾ ਵੀ, ਹੈਂ ਜੀ?
ਹਾਂਜੀ ਹਾਂਜੀ, ਕਿਉਂਕਿ ਲਕਸ਼ਮੀ ਭੋਲੇ ਨਾਲ ਵੀ ਹੈਗਾ ਨਾ, ਮਾਂ ਸ਼ਕਤੀ ਪਾਰਵਤੀ।
ਦੋਨਾਂ ਦਾ। ਹਾਂਜੀ।
ਉਸੇ ਕਰਕੇ ਆਪਣੇ ਗੁਰੂਆਂ ਨੇ ਵੀ ਆਪਾਂ ਦੱਸਿਆ ਵੀ ਦੇਵੀਆਂ ਨੇ, ਮਹਾਮਾਈਆਂ ਨੇ, ਉਹਨਾਂ ਨਾਲ ਕਿ ਨਰ ਨਾਰੀ ਤੋਂ ਬਿਨਾਂ ਪਹਿਲਾ ਸੰਸਾਰ ਨਹੀਂ ਚੱਲਦਾ।
ਹਾਂਜੀ।
ਨਰ ਇਕੱਲਾ ਕੀ ਕਰੂ, ਨਾਰੀ ਕੀ ਕਰੂ, ਇਹਨਾਂ ਦੇ ਨਾਲ ਇਹ ਸਾਰੇ ਸੁੱਖ ਸੰਬੰਧ ਜੁੜੇ ਹੁੰਦੇ।
ਹਾਂਜੀ। ਠੀਕ ਹੈ ਜੀ।
ਚਲੋ ਠੀਕ ਹੈ ਮਹਾਰਾਜ, ਸ਼ੁਕਰ ਮਹਾਰਾਜ ਜੀ। ਚਾਰੇ ਧਰਮਾਂ ਦੇ ਗੁਰੂ, ਉਹਨਾਂ ਨੂੰ ਨਮਸਕਾਰ ਆ। ਉਹਨਾਂ ਦੇ ਜਿਹੜੇ ਦੁਨੀਆ ਤੇ ਆਏ ਨੇ, ਉਹਨਾਂ ਉੱਤੇ ਸੁੱਖ ਮਿਲੇ ਉਹਨਾਂ ਨੂੰ। ਹਾਂ, ਮਿਹਨਤ ਜ਼ਰੂਰ ਕਰੋ ਮਹਾਰਾਜ ਚਰਨਜੀਤ ਸਿੰਘ ਜੀ, ਦਇਆ ਕਰੋ, ਹਿੰਮਤ ਕਰੋ, ਆਲਸ ਛੱਡੋ। ਜਿਹੜਾ ਆਲਸ ਆ, ਇਹ ਸ਼ੁੱਕਰ ਨੂੰ ਬਹੁਤ ਥੱਲੇ ਨੀਚੇ ਛੱਡ ਦਿੰਦਾ। ਜਦੇ ਕੰਮ ਕਰੋ, ਤੁਹਾਡੇ 'ਚ ਐਨਰਜੀ ਹੋਣੀ ਚਾਹੀਦੀ ਹੈ, ਜ਼ਰੂਰੀ ਗੱਲ ਸੀਗੀ ਮੇਰੀ। ਤੇ ਤੁਹਾਡੇ ਵਿੱਚ ਨੈਗੇਟਿਵ ਐਨਰਜੀ ਨਹੀਂ ਹੋਊ, ਫਿਰ ਪੋਜ਼ਿਟਿਵ ਜਿਹੜਾ ਮਤਲਬ ਦਲੇਰੀ ਹੋਊ ਤੁਹਾਡੇ ਵਿੱਚ। ਜਿਵੇਂ ਲੱਤਾਂ ਦੁਖਦੀਆਂ ਨੇ, ਸਿਰ ਦੁਖਦਾ, ਇਹ ਚੀਜ਼ਾਂ ਨਾਲ, ਆਲਸ ਨਾਲ ਬਿਮਾਰੀਆਂ ਪੈ ਜਾਂਦੀਆਂ ਨੇ।
ਅੱਛਾ ਜੀ।
ਠੀਕ ਹੈ ਜੀ, ਫਤਿਹ ਸਾਰਿਆਂ ਨੂੰ। ਸ਼ੁੱਕਰਵਾਰ ਤੱਕ ਸ਼ੁਭਤਾ, ਫਤਿਹ।
ਫਤਿਹ ਜੀ।